ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ 15 ਅਗਸਤ ਦਾ ਦਿਹਾੜਾ ਜਿਹੜਾ ਆ ਬੜੇ ਹੀ ਧੂਮਧਾਮ ਦੇ ਨਾਲ ਜਿਹੜਾ ਆ ਘਰਾਂ ਦੇ ਵਿੱਚ ਹੋਵੇ, ਸਕੂਲਾਂ ਦੇ ਵਿੱਚ ਹੋਵੇ ਜਾਂ ਕਿਸੇ ਵੀ ਵਰਗ ਦੇ ਵਿੱਚ ਹੋਵੇ, ਜਿਹੜਾ ਬੜੇ ਹੀ ਧੂਮਧਾਮ ਨਾਲ ਜਿਹੜਾ ਮਨਾਇਆ ਜਾ ਰਿਹਾ। ਇਸ ਤਰ੍ਹਾਂ ਦੀ ਜੇ ਗੱਲ ਕਰੀਏ ਤੇ ਅੱਜ ਭੋਏ ਹਲਕੇ ਦੇ ਜਿਹੜੇ ਪੂਰਬੀ ਵਿਧਾਇਕ ਜੋਗਿੰਦਰਪਾਲ ਹਨ, ਉਹਨਾਂ ਨੇ ਵੀ ਆਪਣੇ ਦਫ਼ਤਰ ਦੇ ਵਿੱਚ ਝੰਡਾ ਲਹਿਰਾ ਕੇ ਜਿਹੜਾ ਆ ਆਪਣੇ ਵਰਕਰਾਂ ਦੇ ਨਾਲ ਆਪਣੇ ਪਰਿਵਾਰ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋ ਕੇ ਜਿਹੜਾ ਆ ਉਹਨਾਂ ਨੇ 15 ਅਗਸਤ ਦਾ ਦਿਨ ਦਿਹਾੜਾ ਜਿਹੜਾ ਮਨਾਇਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ। ਉੱਥੇ ਹੀ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਜਿਹੜੀ ਗੱਲਬਾਤ ਕਰਾਂਗੇ, ਕੀ ਮੈਸੇਜ ਜਿਹੜਾ ਉਹਨਾਂ ਨੇ ਜਨਤਾ ਨੂੰ ਦਿੱਤਾ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
Photo ਆਏਗੀ ਸਾਰੇ ਹੀ ਲੈਣੀਆਂ ਮੈਂ।
ਵੰਦੇ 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 ਵੰਦੇ।
भारत माता की जय।
ਇੱਧਰ ਦੇਖੋ ਫੌਜੀ।
ਵਿਸ਼ਰਾਮ। ਸ਼ੁਰੂ ਕਰ। ਮਾਤਾ ਕੀ ਜੈ। ਭਾਰਤ ਮਾਤਾ ਕੀ ਜੈ। ਭਾਰਤ ਮਾਤਾ ਕੀ ਜੈ। Indian national Congress party ਕੀ ਜੈ। ਸੋਨੀ ਪ੍ਰਤਾਪ ਸਿੰਘ ਬਾਜਵਾ ਕੀ ਜੈ।
ਚੱਕ ਦਿਆਂਗੇ। ਉਹ ਨਹੀਂ ਯਾਰ, ਮੈਂ ਚੱਲਿਆ ਵੀ ਕੋਈ ਨਾ ਨਾ। ਰੱਖ ਦੇਵਾਂਗੇ, ਬਹੁਤ ਗੋਡਾ ਰੱਖ ਦਿਆਂਗੇ।
ਸਾਰਿਆਂ ਵਾਸਤੇ ਵਧੀਆ ਹੋਵੇ, 15 ਅਗਸਤ ਸਾਰਿਆਂ ਵਾਸਤੇ ਵਧੀਆ ਹੋਵੇ, ਸਾਰੇ ਕਾਂਗਰਸੀ। ਮੈਂ ਧੰਨਵਾਦ ਕਰਦਾ ਹਾਂ ਇਸ 15 ਅਗਸਤ ਦਾ ਦਿਨ, ਇੰਡੀਪੈਂਡੈਂਸ ਡੇ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਹੁਣ ਸਾਡੇ ਕਾਂਗਰਸ ਦੇ ਜ਼ਿਲ੍ਹਾ ਦੇ ਡਾਕਟਰ ਸਾਹਿਬ ਆਉਣਗੇ।
ਨਮਸਕਾਰ ਸਾਰਿਆਂ ਨੂੰ। ਹਰਮਨ ਪਿਆਰੇ ਨੇਤਾ ਸ੍ਰੀ ਜੋਗਿੰਦਰਪਾਲ ਜੀ ਔਰ ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ, ਪੰਚ ਔਰ ਕਾਂਗਰਸ ਪਾਰਟੀ ਦੀ। ਅਸੀਂ ਇਕੱਤਰ ਹੋਏ ਹਾਂ ਅੱਜ ਬਹੁਤ ਹੀ। ਸਭ ਤੋਂ ਪਹਿਲੇ ਤੇ ਅਸੀਂ ਲਾਲ ਕਿਲੇ ਤੇ ਬਿਰਾਜਮਾਨ ਨੇ।
ਕਿਉਂਕਿ ਤੇ ਅੱਜ ਸਾਡੇ ਰਾਹੁਲ ਗਾਂਧੀ ਜੀ ਪਹੁੰਚੇ ਨੇ। ਅਸੀਂ ਆਉਣ ਵਾਲਾ ਸਮਾਂ ਜਿਹੜਾ ਜਲਦੀ ਤੋਂ ਜਲਦੀ ਐਸਾ ਆਏ ਤਾਂ ਜੋ ਸਾਡੇ ਰਾਹੁਲ ਗਾਂਧੀ ਦੇ ਨੁਮਾਇੰਦੇ ਨੇ, ਜਿੰਨੇ ਵੀ ਨੇਤਾ ਨੇ, ਉਹ ਸਾਰੇ ਇਕੱਠੇ ਹੋ ਕੇ ਤਾਂ ਜੋ ਅੱਜ ਦੂਸਰੀ ਪਾਰਟੀ ਤੇ ਬੜੀ ਉਮੀਦ ਕਰਦੇ ਹਾਂ ਅਸੀਂ ਤੁਹਾਡੇ ਸਾਰੇ।
ਹਾਂਜੀ ਸਰ, 15 ਅਗਸਤ ਮਨਾਈ ਗਈ ਹੈ ਦਫ਼ਤਰ ਦੇ ਵਿੱਚ, ਆਜ਼ਾਦੀ ਦਾ ਦਿਹਾੜਾ।
ਅੱਜ ਸਾਡੇ ਹਿੰਦੁਸਤਾਨ ਦਾ ਬਹੁਤ ਹੀ ਅਹਿਮੀਅਤ ਦਿਨ ਹੈ। ਅੱਜ ਦੇ ਦਿਨ ਦੇ ਉੱਤੇ ਸਾਡਾ ਦੇਸ਼ ਜਿਹੜਾ ਹੈ ਆਜ਼ਾਦ ਹੋਇਆ ਹੈ ਔਰ ਅੱਜ 77 ਸਾਲ ਦੇਸ਼ ਨੂੰ ਆਜ਼ਾਦ ਹੋਏ ਦੇ ਪੂਰੇ ਹੋ ਗਏ ਹੈ ਔਰ 78ਵਾਂ ਸਾਲ ਜਿਹੜਾ ਹੈ ਇਹ ਲੱਗ ਗਿਆ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਮੇਰੀ ਪਾਰਟੀ ਵੱਲੋਂ ਸਾਰੇ ਹੀ ਦੇਸ਼ ਦੇ ਨਿਵਾਸੀਆਂ ਨੂੰ ਅੱਜ ਦੇ ਸ਼ੁਭ ਦਿਨ ਦੇ ਉੱਤੇ ਲੱਖ ਲੱਖ ਵਧਾਈ ਹੈ। ਔਰ ਬਾਬੇ ਨਾਨਕ ਦੇ ਅੱਗੇ ਮੇਰੀ ਪ੍ਰਾਰਥਨਾ ਹੈ, ਬਾਬੇ ਨਾਨਕ ਦਾ ਪੂਰੇ ਦੇਸ਼ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਸਾਡਾ ਦੇਸ਼ ਜਿਹੜਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਔਰ ਖਾਸ ਤੌਰ ਦੇ ਉੱਤੇ ਜਿਹੜੇ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਜਿਹੜੇ ਘੁਲਾਟੀਏ ਸੀ, ਜਿਨ੍ਹਾਂ ਨੇ ਆਪਣੀ ਸ਼ਹਾਦਤ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ ਹੈ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਉਹਨਾਂ ਦੀ ਦਿੱਤੀ ਹੋਈ ਆਜ਼ਾਦੀ ਅੱਜ ਅਸੀਂ ਬੜੀ ਖੁਸ਼ੀ ਨਾਲ ਮਨਾ ਰਹੇ ਹਾਂ ਤੇ ਸਾਡਾ ਵੀ ਫਰਜ਼ ਹੈ ਉਸ ਆਜ਼ਾਦੀ ਨੂੰ ਬਿਲਕੁਲ ਕਾਇਮ ਰੱਖੀਏ ਔਰ ਦੇਸ਼ ਦੇ ਵਿੱਚ ਤਰੱਕੀ ਦੀ ਰਾਹ ਦੇ ਉੱਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਚਾਹੇ ਕੋਈ ਸੱਤਾਧਾਰ ਪਾਰਟੀ ਹੈ, ਚਾਹੇ ਕੋਈ ਵਿਪਕਸ਼ਧਾਰ ਪਾਰਟੀ ਹੈ, ਸਾਰਿਆਂ ਦੇ ਇਕਜੁੱਟ ਮਿਲ ਕੇ ਤੇ ਦੇਸ਼ ਨੂੰ ਅਗਾਂਹ ਵਧਾਉਣਾ ਚਾਹੀਦਾ ਹੈ। ਦੇਸ਼ ਦੀ ਜਿਹੜੀ ਡਿਵੈਲਪਮੈਂਟ ਹੈ, ਉਹ ਜਿਸ ਵੇਲੇ ਹੁੰਦੀ ਹੈ, ਉਸ ਵੇਲੇ ਸਾਰੇ ਲੋਕੀ ਖੁਸ਼ੀ, ਮਤਲਬ ਤਗੜੇ ਹੋ ਜਾਂਦੇ ਆ। ਤੇ ਮੇਰੀ ਸਾਰੇ ਲੋਕਾਂ ਅੱਗੇ ਫਿਰ ਬੇਨਤੀ ਹੈ ਕਿ ਅੱਜ ਬੜਾ ਖੁਸ਼ੀ ਦਾ ਦਿਨ ਹੈ ਤੇ ਖੁਸ਼ੀਆਂ ਮਨਾ ਰਹੇ ਹੋ, ਤੇ ਮੈਂ ਫਿਰ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰਿਆਂ ਨੂੰ ਅੱਜ ਦੇ ਦਿਨ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ। ਜੈ ਹਿੰਦ।
ਹਾਂਜੀ, ਅੱਜ ਬੜਾ ਖੁਸ਼ੀ ਦਾ ਦਿਹਾੜਾ ਹੈ ਕਿ ਅਸੀਂ ਸਾਰੇ ਕਾਂਗਰਸੀ ਵਰਕਰ, ਸਾਡੇ ਐਕਸ ਐਮਐਲਏ ਸਾਹਿਬ ਸਾਰੇ ਇੱਥੇ ਇਕੱਠੇ ਹੋ ਕੇ ਅੱਜ ਅਸੀਂ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਹਾਂ। ਮੇਰੀ ਸਾਰੇ ਦੇਸ਼ ਦੇ ਨਾਲ ਅੱਗੇ ਇਹੀ, ਸਾਰੇ ਰੱਬ ਦੇ ਪਰਮਾਤਮਾ ਦੇ ਅੱਗੇ ਇਹੀ ਦੁਆ ਹੈ, ਇਹੀ ਕਾਮਨਾ ਹੈ ਕਿ ਸਾਰਾ ਦੇਸ਼ ਖੁਸ਼ਹਾਲ ਰਹੇ, ਸਾਰੇ ਲੋਕ ਠੀਕ ਠਾਕ ਰਹਿਣ ਤੇ ਸਾਰੇ ਹੀ ਆਜ਼ਾਦੀ ਨੂੰ ਮਨਾਉਣ। ਇਹ ਕਹਿੰਦਾ ਹੋਇਆ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ ਹਾਂ। ਜੈ ਹਿੰਦ, ਜੈ ਭਾਰਤ।